ਚੁੱਪ ਕਰ, ਹਾਕਾਂ ਕਰ ਵੱਜੀਆਂ, ਮਾਰ ਮਿੱਤਰਾ ਗੇੜਾ।
ਛੱਡ ਮਿੱਤਰਾ ਫੁਲਕਾਰੀ ਆਇਆ ਨਾ।
ਹਾਂ, ਲੱਖ ਰੁਪਏ ਦੀ ਗੱਲ ਕਹਿ ਗਿਆ ਬਾਬਾ। ਸਾਨ ਵੀ ਚੰਗਾ ਹੈ, ਟੈਸਟੀਕਲ ਵੀ ਗੋਲ ਨੇ, ਪਿਓਰ ਨਮੈਸ ਵਾਲਾ ਬੱਕਰਾ ਹੈ। ਹੈਂ, ਖੜ ਜਾ 2 ਮਿੰਟ। ਇੱਕ ਨੰਬਰ ਚੀਜ਼ ਹੈ, ਜੇ ਕੁਛ ਕਹੀ ਜਾਵੇ ਕੋਈ, ਜਵਾਨ ਪੂਰਾ ਹੈ। ਟੈਸਟੀਕਲ ਇਹ ਬਹੁਤ ਕੰਮ ਦੇ ਨੇ।
ਤਕੜੇ ਨਾ।
ਯਾਰ ਇਹਨਾਂ ਚੀਜ਼ਾਂ ਦਾ ਤਾਂ ਮੁੱਲ ਪੈਂਦਾ, ਕਿਸੇ ਨੂੰ ਕੀ ਪਤਾ ਹੈ। ਵੀਡੀਓ 'ਚ ਮੈਂ ਕਹਿਣਾ ਨਹੀਂ ਚਾਹੁੰਦਾ ਇਹ ਗੱਲਾਂ, ਕਿਉਂ ਹਰੇਕ ਵੀਡੀਓ ਧੀ ਭੈਣ ਵੀ ਦੇਖਦੀ ਹੈ, ਪਰ ਤੁਸੀਂ ਕਹਾ ਕੇ ਛੱਡਦੇ ਹੋ। ਬਾਬਾ ਜੀ ਖੜਾ ਹੋ ਮਾੜਾ ਜਾ, ਉਰੇ ਆ ਜਾ, ਮਿਲ ਵੇ। ਉਹ ਮੁੰਡੇ ਵੀਡੀਓ ਬਣਾਉਂਦੇ ਨੇ, ਬੁੜੇ ਦੀ ਵੀਡੀਓ ਬਣਾ ਦਈਏ। ਹਾਂ, ਗਦੜਿਆਣੇ ਤੋਂ ਆਇਆ ਹੈ ਨਾ, ਜਾਣਾ ਭੇਡਾਂ ਵੀ ਨਹੀਂ ਦਿੱਲੇ ਪਹਿਲਾਂ ਭੇਡਾਂ ਵੀ ਦੀਆਂ ਵੇਚਤੀਆਂ।
ਨਾ ਬੱਕਰੀਆਂ
ਸਹੀ ਜਾਂ ਮੁੱਲ ਮੰਗ ਲੈ, ਮੁੰਡੇ ਡਰ ਗਏ ਨਾ।
ਸਹੀ ਬੰਦੇ ਆਪ ਹੀ ਦੱਸ।
ਬਾਈ ਸਹੀ ਕਰ ਘਰੇ
ਇਹਨਾਂ ਨੇ ਸਾਨ ਰੱਖਣਾ ਹੈ, ਪੁੰਨ ਹੋਊਗਾ ਤੇਰਾ।
ਹਾਂ, ਤੇ ਮੇਰਾ ਵੀ ਸਾਹ ਨਹੀਂ ਰੱਖਿਆ ਵਾ ਹੈ,
ਬੱਕਰੀਆਂ 'ਚ ਵਿਚਾਰਾ, ਇੱਧਰ ਮੂੰਹ ਕਰ ਲਾ ਬਾਈ, ਬੱਕਰੀਆਂ 'ਚ ਸਾਨ ਛੁੱਟੂਗਾ ਵਿਚਾਰਾ ਰੱਬ ਦੇ ਨਾਂ ਦਾ, ਇਹਨੂੰ ਕਿਹੜਾ ਅਗਲਾ ਹਲਾਲ ਕਰਾਊਗਾ ਵੀ ਵੇਚੂਗਾ।
ਮੇਰਾ ਵੀ ਸਾਹ ਰੱਖਿਆ ਵਾ। ਉਹ ਤਾਂ ਠੀਕ।
ਜਾਇਜ਼ ਜਿਹਾ ਦੱਸ ਦੇ,
ਐਵੇਂ ਲੋਕਾਂ ਨੂੰ 50 ਮੰਗ ਲੈਂਦੇ, ਫਾਇਦਾ ਤੈਨੂੰ ਮੇਰਾ ਪਤਾ ਤਾਂ
ਤੇਰਾ ਪਤਾ ਹੈ, ਬੰਦੇ ਨੇ ਪੱਕੇ ਰੁਪਈਏ ਮੰਗੇ,
ਹੈ, ਫਾਇਦਾ ਹੀ ਨਹੀਂ।
2-2 ਲੱਖ ਵੀ ਬੋਕਾਂ ਦਾ ਮੰਗਦੇ ਨੇ।
ਬੜਾ ਮੂੰਹ ਟੱਟਾਂ ਦੇ ਬੱਕਰੀਆਂ ਸੋਹਣੀ।
ਬਾਕੀ ਯੂਨੀਵਰਸਿਟੀ ਹਿਸਾਰ ਹੈ ਜਿਹੜੀ, ਤੂੰ ਤਾਂ ਹੁਣ ਜਾਣਦਾ ਹੋਵੇਂਗਾ, ਤੇਰੇ ਪਿੰਡ ਕਨੀ ਹੈ, ਮੈਨੂੰ ਬਹੁਤ ਸਾਲ ਹੋ ਗਏ ਉੱਥੇ ਜਾਂਦੇ ਨੂੰ, ਬੀੜ 'ਚ ਬੱਕਰੀ ਫਾਰਮ ਵੱਡਾ ਡਾਕਟਰਾਂ ਦਾ,
ਹੂੰ ਹੂੰ ਹਾਂ ਹਾਂ, ਦੇ।
ਉੱਥੇ ਇਹਨੂੰ ਚੈੱਕ ਕਰਾ ਲਈ। ਜੇ ਕੋਈ ਮੇਰੀ ਗੱਲ ਕੱਚੀ ਕੱਢ ਗਿਆ, ਮੈਂ ਅਗਲੇ ਦਾ ਚੇਲਾ ਬਣੂ। ਕਿਉਂ ਜੀ?
ਚਲੋ ਕਰੋ ਗੱਲ ਤਾਂ ਕਰੋ ਜਿਹੜੀ ਗੱਲ ਹੈ, ਸੌਦਾ ਕਰੋ।
ਸਾਰੇ ਕਲੀ ਸਪੂਰਨ ਹੈ ਬੱਕਰਾ।
ਬੰਦ ਕਰ ਲਾ।
18,000 ਦਈਏ, 19 ਦਈਏ, 20 ਦਈਏ, ਹੁਣ ਕੀ ਕਹਿਣਾ ਕਹਿ ਨਾ।
ਨਹੀਂ ਨਹੀਂ ਨਹੀਂ, ਤੈਨੂੰ ਕਹਿ ਤਾ
ਸਹੀ ਗੱਲ ਹੈ।
ਸਹੀ ਦੱਸਿਆ ਮੈਂ, ਬੜੀ ਭਕਾਈ ਮਾਰੀ ਨਹੀਂ।
ਬੱਕਰੀਆਂ ਵੀ ਲੈ ਲਾਂਗੇ ਦੋ ਤਿੰਨ ਇਹਦੇ ਚ।
ਹਾਂ ਲੈ ਲਾਂਗੇ,
ਉਹ ਬੱਕਰੀਆਂ ਪੁੱਗਿਆ ਲਓ ਨਾ ਪੁੱਗਿਆ ਲਓ।
ਗੱਲ ਪੱਕੀ ਆ, ਪੁੱਗਦੇ ਦਾ ਸੌਦਾ।
ਹੋਰ ਲਾ ਦੇ।
ਨਹੀਂ, ਇਹ ਤਾਂ ਨਹੀਂ ਬੱਕਰਾ ਨਹੀਂ ਨਹੀਂ ਹੁੰਦਾ।
21 ਦਾ ਜੀ, 22 ਦਾ।
ਬਸ ਚਲੋ ਫਿਰ।
ਚਲੋ ਕੋਈ ਗੱਲ ਨਹੀਂ,
ਬਹਿ ਜਾ, ਬਹਿ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਕੋਈ ਨਾ ਡਿੱਗਣਾ ਪਈ, ਕੋਈ ਨਹੀਂ।
ਮੈਂ ਨਹੀਂ ਦਿਖਦਾ
ਨਹੀਂ ਬੰਦਾ ਫਿਰ ਵੀ ਸਿਆਣਾ ਹੈ, ਸਿਆਣਾ ਬੰਦਾ ਹੈ।
ਦੇਣਾ ਕਿੰਨੇ ਦਾ ਬਾਪੂ?
ਹੈ।
ਤੇਰੇ ਨਾਲ ਅਸੀਂ ਚਹੇੜਬਾਜੀ ਨਹੀਂ ਕਰਨੀ
ਦੇਣਾ ਕਿੰਨੇ ਦਾ?
32,000 ਦਾ ਬੱਕਰਾ ਸੀ।
ਯਾਰ, ਐਂ ਕੱਚੀਆਂ ਗੱਲਾਂ ਨਹੀਂ ਹੁੰਦੀਆਂ। ਬੱਕਰਾ ਲੈ ਬੱਕਰੇ ਦੇ ਪੈਸਿਆਂ ਨਾਲ,
ਲਾ ਦੇ ਫਿਰ ਬਾਈ ਲਾਇਆ ਤਾਂ 500 ਹੋਰ ਪਾ ਦੇ।
ਮੇਰੇ ਬੜਾ ਫਿੱਟ ਹੈ।
ਤੇਰੇ ਫਿੱਟ ਤਾਂ 1000 ਪਾ ਦੇ।
23 ਦਾ ਜੀ,
ਨਹੀਂ,
ਇੱਕੋ ਹੀ ਦਾ, ਪਰਾਂ ਨੂੰ ਹੋ ਕੇ ਨਾ ਦੇ ਦੇ, ਇੱਕੋ ਹੀ ਦਾ, ਇੱਕੋ ਹੀ
ਬਸ ਦੱਸਤਾ ਤੈਨੂੰ ਮੈਂ। ਹੂੰ? ਨਹੀਂ, ਇਹ ਤਾਂ ਕੁਛ ਨਹੀਂ।
25, 26 ਦਾ ਚੱਕੋ ਬਸ। ਲੈ ਵੀ ਉਰੇ ਆੜੀ ਓ ਬਾਈ, ਸਿਆਣਾ ਬੰਦਾ, ਉਹਦੇ ਨਾਲ ਚਹੇੜ ਨਹੀਂ ਕਰਨੀ ਆਪਾਂ ਨੇ।
ਨਹੀਂ, ਆਪਾਂ ਜਿਹੜਾ ਗੱਲ ਹੀ ਨਹੀਂ ਕੀਤੀ ਯਾਰ।
ਜਮੀ ਸਿਰੇ ਵਾਲੀ ਸੱਟ ਸੁਣਾਤੀ, ਕਹਿੰਦਾ 31,000 ਦਾ ਦੂੰ।
ਨਾ।
ਤੇ ਹੀ ਗਿਆ ਤੈਨੂੰ।
ਤੈਂ ਤਾਂ 23 ਲਾਤਾ ਯਾਰ, ਸਭ ਨੂੰ ਸੁਣ ਗਿਆ। ਝੋਟੇ ਵਰਗਾ ਬੱਕਰਾ, ਸੁਨੱਖਾ ਤਾਂ ਦੇਖ ਕੇ ਆ ਜਾ, ਗਾਡਰ ਵਰਗਾ ਪੂਰਾ ਜਵਾਨ ਹੈ।
ਪਾ ਦੇ 500 ਪਾ ਦੇ।
ਤੇ ਮੇਰਾ ਖਿਆਲ ਆ 44 ਇੰਚ ਦਾ ਬੱਕਰਾ ਹੋਣਾ, ਮਿਣ ਲੈ। ਪੀਤਾ ਮਾਰਨੀ ਮਾਰਨੇ।
ਪਾ ਦੇ 500।
ਕੱਚੀਆਂ ਜਿਹੀਆਂ ਗੱਲਾਂ ਨਾ ਕਰੀਏ ਬਾਬਾ, ਪੂਰਾ 25,000 ਦਾ ਦੇ।
ਨਹੀਂ।
ਤੇਰੀ ਵੀ ਕੁਛ ਬਣੇ, ਰੋਟੀ ਸਾਡੀ ਬਣੇ ਤੁਹਾਡੀ। ਅਸੀਂ ਤਾਂ ਆਸ ਕਰਦੇ ਹਾਂ ਗਾਹਕਾਂ ਦੀ ਵੀ ਰੱਬ ਲੋਕ।
ਉਹਦਾ ਠੀਕ ਹੈ ਗੱਲ।
ਬਾਬਾ ਜੀ, ਵੀਡੀਓ ਨਾ
ਹੁਣ ਤਾਂ ਪੱਕੇ ਰੁਪਏ ਲਾ ਦੇ ਰਾਜੂ, ਹੁਣ ਗਲਤ ਨਹੀਂ ਲਾਇਆ।
ਪੱਕੇ ਨਹੀਂ ਲੱਗੇ।
ਹੈ।
ਮੇਰੀ ਵੀ ਸਾਰੀ ਉਮਰ ਨਿਕਲ ਗਈ ਨਾ।
ਨਾ ਲਾਂਗੀ ਲਾਂਗੀ, ਤੂੰ ਉਸਤਾਦ ਹੈ ਸਾਡਾ, ਲਾਂਗੀ।
ਹਾਲੇ ਵੀ ਸਾਈਕਲ ਤੇ ਚਾਰਦਾ 50 ਬੱਕਰੀਆਂ।
ਨਾ ਹੈਗੀਆਂ, ਮੈਨੂੰ ਪਤਾ ਹੈ, ਇਹਨਾਂ ਨੂੰ ਕੀ ਪਤਾ ਹੈ? ਤੇਰੇ ਨਾਲ ਅਸੀਂ ਚਹੇੜਬਾਜੀ ਨਹੀਂ ਕਰਨੀ, ਸਿਆਣਾ ਬੰਦਾ ਹੈ।
ਹਾਂ, ਨਹੀਂ, ਫਿਰ ਸਹੀ ਗੱਲ ਹੈ ਨਾ।
ਪਤਾ ਨਹੀਂ ਸਾਡਾ ਬਜ਼ੁਰਗ ਹੈ, ਪਤਾ ਨਹੀਂ ਭਾਈ ਹੈ, ਉਹ ਰੱਬ ਨੂੰ ਪਤਾ ਹੈ। ਗਲਤ ਗੱਲ ਮੈਂ ਕਿਸੇ ਨਾਲ ਕਰਦਾ ਨਹੀਂ। ਹਾਣ ਦੇ ਨਾਲ ਤਾਂ ਕਰ ਲੂੰ, ਇਹ ਜਣਾ ਤੇਰੇ ਨਾਲ ਨਹੀਂ ਨਾ। ਉਹ ਬਾਈ, ਬੱਕਰਾ ਖੋਲ ਕੇ ਲਿਆ ਕੰਨ ਫੜ ਕੇ ਯਾਰ, ਵੀਡੀਓ ਚ ਕਰ ਮਾੜਾ ਜਾ, ਵੀਡੀਓ ਬਣਾਉਣਗੇ ਸਾਡੇ ਮੁੰਡੇ। ਨਾ ਲਿਓ ਤੁਸੀਂ, ਵੀਡੀਓ ਤਾਂ ਬਣਾ ਲਈਏ। ਚਾਰ ਤਾਂ ਮੈਂ ਪਿੱਛਾ ਨੂੰ ਹਟ ਯਾਰ। ਬੱਕਰੇ ਦਾ ਕੋਈ ਤੱਥ ਹੀ ਨਹੀਂ ਸਾਲੇ ਚਾ, ਗਾਡਰ ਵਰਗਾ ਜਵਾਨ ਬੱਕਰਾ ਯਾਰ, ਐ ਕੌਣ ਦਿੰਦਾ? 30 30 35 35 ਦੀਆਂ ਬੱਕਰੀਆਂ ਹੀ ਆਉਂਦੀਆਂ ਨੇ ਯਾਰ। ਰੱਬ ਵਰਗੀ ਗੱਲ ਕਰਾਂਗੇ। ਮੂੰਹ ਚ ਮੂੰਹ ਇੱਧਰ ਕਰ, ਓਏ ਮੂੰਹ ਇੱਧਰ ਕਰ ਯਾਰ। ਰੀਜਨਲ ਪਿਓਰ ਇਹ ਲੈ ਕਰ, ਐ ਕਰ, ਇੱਥੇ ਆ, ਉਰੇ ਆ, ਬੰਦੇ ਆ ਡਾਕਟਰ ਇੱਥੇ ਹੈ।
ਕਿੰਨੇ ਲਾ ਦੇ ਰਾਜੂ? ਕਿੰਨੇ? 25 ਲਾ ਦਾ।
25 ਦਾ
ਦੇ ਬਾਬੇ ਨੂੰ 26 ਦੀ ਸਾਈ ਦੇ ਦੇ, 26 ਦੀ ਸਾਈ ਦੇ ਦੇ।
ਹੈ। ਲੈ ਜੀ 26,000 ਦਾ।
ਨਹੀਂ।
ਹੁਣ ਤਾਂ ਯਾਰ ਅੱਜ ਕਮੀ ਨਹੀਂ ਛੱਡਦੀ ਯਾਰ।
ਗੱਲ ਸੁਣ, ਮੰਨ ਲੈ। ਲੈ ਛੱਡ ਫਿਰ, ਸਿੱਧਾ ਹੱਥ ਕਰ। ਕਿਹੜਾ ਤੇਰਾ ਬੀ ਕਿਹੜੇ ਨਾਲ ਪਾਉਂਦੇ ਨੇ ਪੋਰ ਚੇਸੇ ਨਾਲ? ਮੈਂ ਹਲ ਵੀ ਵਾਹਿਆ ਜ਼ਿਮੀਂਦਾਰਾਂ ਨੇ, ਬੜੇ ਸੀਰ ਲਾਏ ਨੇ ਮੈਂ ਗੱਡਵੇਂ ਗੱਡਵੇਂ।
ਅੱਛਾ।
ਹਾਂ, ਹੁਣ ਤਾਂ ਲੋਕਾਂ ਨੂੰ ਉੱਤੇ ਥੱਲੇ ਦਾ ਨਹੀਂ ਪਤਾ ਵੀ ਕਿਹੜਾ ਬਲਦ ਉੱਤੇ ਚੱਲੂਗਾ, ਕਿਹੜਾ ਥੱਲੇ। ਬਾਬੇ ਨੂੰ ਤਾਂ ਪਤਾ, ਸਿਆਣੇ ਨੇ ਉਹ। ਕਿਉਂ ਜੀ? ਅੱਜ ਕੱਲ੍ਹ ਇਹਨਾਂ ਨੂੰ ਨਹੀਂ ਪਤਾ। ਬਸ ਵੇਚਤਾ ਬੱਕਰਾ। ਉਹ ਲੈ ਲਈਏ ਬਾਈ, ਲੈ ਲਈਏ ਡਾਕਟਰ।
ਲੈ ਲੈ ਜਾਇਜ਼। ਸਹੀ ਲਾ ਦੇ ਬਾਈ ਯਾਰ, ਲੈ ਲੈ ਇਹਨਾਂ ਦਾ ਯਾਰ।
ਸਿਆਣਾ ਬੰਦਾ, ਚਿਹੜ ਨਹੀਂ ਕਰਨੀ।
ਹੱਲੀ ਝੇੜ ਕਰੀ ਜਾਂਦੇ ਯਾਰ, ਹੱਦ ਹੋ ਗਈ ਯਾਰ।
ਨਾ ਮੈਨੂੰ ਪਤਾ ਮੰਨਦਾ ਨਹੀਂ, 31,000 ਮੰਗੀ ਜਾਂਦਾ ਐ ਨਾ ਕੇ ਅੜ ਗਿਆ।
ਸਵੇਰ ਦੇ ਕਿੰਨੇ ਨਗ ਲੈ ਲੈ
ਬਸ ਬੱਕਰਾ ਦੇਤਾ, ਮੇਰੀ ਮੰਨ ਲਈ, 27,000 ਦਾ ਦੇਤਾ। ਚੱਲ ਚੁੱਪ ਕਰ, ਹਾਕਾਂ ਘਰ ਵੱਜੀਆਂ। ਮਾਰ ਮਿੱਤਰਾ ਗੇੜਾ।
ਛੱਡ ਮਿੱਤਰਾ ਫੁਲਕਾਰੀ ਆਇਆ ਨਾ।
ਹਾਂ, ਲੱਖ ਰੁਪਏ ਦੀ ਗੱਲ ਕਹਿ ਗਿਆ ਬਾਬਾ।
ਸਹੀ ਆ, ਸਹੀ ਵਾਲਾ।
ਲੈ।
ਨਹੀਂ, ਬੰਦਾ ਸਿਆਣਾ ਬਜ਼ੁਰਗ ਹੈ, ਕੋਈ ਨਹੀਂ।
ਲਿਖਾਈ ਕਰਾ ਦੇ।
ਲੈ ਸਿਰੇ ਨੂੰ ਸਿਰਾ ਲਾਤਾ, ਵੱਟ ਤੇ ਬੈਠ ਕਾ ਭਜਾਤਾ, ਬੁੜਾ ਥੈਲੇ ਤੇ ਬਿਠਾਤਾ। ਖੁਸ਼ ਹੈ? ਨਹੀਂ, ਅਸੀਂ ਕਿਸੇ ਨਾਲ ਗਲਤ ਗੱਲ ਨਹੀਂ ਕਰਦੇ, ਨਾ ਲੈਣ ਵਾਲਾ ਮਰੇ ਨਾ ਵੇਚਣ ਵਾਲਾ ਮਰੇ। ਇਹਨੇ ਵੀ ਪਾਲਿਆ ਯਾਰ, ਹਿੰਮਤ ਕਰੀ ਹੈ ਵਿਚਾਰੇ ਨੇ। ਅਸੀਂ ਤਾਂ ਖੁਸ਼ ਹੁੰਨੇ ਆ ਕਿ ਇਹਦਾ ਇੱਕ ਇੱਕ ਸੌਦਾ ਸਾਰੀ ਮੰਡੀ ਦਾ ਵਿਕਿਆ ਕੀ। ਹਾਂ, ਲਿਓ ਜੀ, ਚੀਜ਼ ਚੰਗੀ ਹੈ ਮਿੱਤਰਾ। ਇੱਕ ਟੀਕਾ ਲਾ ਦੀ, ਹਾਂ, ਟਿੱਕਦਾ ਇਹਦੇ ਵਾਲ ਝਾੜ ਜੂਗਾ।
ਬੱਕਰੀ ਵੇਖ।
ਚਾਚਾ, ਮੁੰਡਾ ਕਹਿੰਦਾ ਜਾਣਕਾਰੀ ਕਿੰਨੀ ਕਾ ਮਹਾ ਸਾਰੀ ਮੰਡੀ ਚੋਂ ਕੱਲਾ ਬੰਦਾ ਬੁਲਾ ਲਾ।
ਨਾ ਜੀ, ਕੋਈ ਨਹੀਂ, ਮੈਂ ਤਾਂ ਥੱਲੇ ਹੀ ਆ ਸਭ ਤੋਂ।
ਵੀ ਉਹ ਨਹੀਂ, ਮੈਂ ਬਾਬਾ ਜੀ ਮੰਡੀਆਂ ਨੇ ਸਭ।
ਨਾ ਬਾਈ, ਕੋਈ ਜਾਣਕਾਰੀ ਨਹੀਂ, ਆਪਾਂ ਤਾਂ ਗਰੀਬ ਬੰਦੇ ਆ, ਆਪਦਾ ਟਾਈਮ ਕੱਢਦੇ ਆ।
ਗੁਰੂ ਨਾਲ ਗਿਆਨ ਨਹੀਂ।
ਬੰਦ ਲੈ ਚੱਲਾਂ ਫਿਰ।
ਜਹਾਨ ਨਹੀਂ ਉਹ ਗੱਲ। ਮੈਂ
ਰਾਜੂ, ਲਾ ਦੇ ਲਾ ਦੇ ਮੁੱਲ।
ਹਾਂਜੀ, ਠੀਕ ਹੈ ਬਾਈ, ਠੀਕ ਹੈ। ਓਏ ਅਗਲੇ ਦੇ ਖਾੜੇ 'ਚ ਖੜ ਕੇ ਜੇ ਅਗਲੇ ਨੂੰ ਕੱਚੇ ਜੇ ਮੁੱਲ ਲਾਈਏ, ਕੀ ਫਾਇਦਾ ਬਾਈ? ਬੁਰੇ ਲੱਗਦੇ ਆ। ਕਿਉਂ ਜੀ? ਨਾ ਕਿਸੇ ਦਾ ਕੱਚਾ ਮੁੱਲ ਲਾਓ ਪਸ਼ੂ ਦਾ।
ਆ ਰੋਟੀ।
ਬਾਬਾ ਜੀ, ਲਓ ਪੈਸੇ। ਸਾਈ ਵਾਲਾ ਮੋੜਤਾ ਦੀ ਬਾਬੇ ਨੇ।
ਆ ਫੜੀ।
ਲਓ ਜੀ ਮਹਾਰਾਜ। 3, 4, 25, 26, 27। ਖੁਸ਼ੀ ਤੋਂ ਛੋੜ ਜੋ ਮਰਜ਼ੀ ਕਰਦੇ ਤੇ ਬਾਕੀ ਕਰਦੇ ਖੁੱਲਾ ਜਿਹਾ ਮਾਨਤਾਨ ਮੇਰਾ।